ਲਿਆ। ਫਿਰ ਉਹ ਕਹਿੰਦੇ ਮੈਂ ਤਾਂ ਕੰਘੇ 'ਚ ਪਾਈ ਹੋਈ ਆ, ਮੇਰੇ ਤਾਂ ਗਲ 'ਚ ਧਾਗਾ ਪਾ ਕੇ ਪਾਈ ਹੋਈ ਆ। ਇਸੇ ਤਰ੍ਹਾਂ ਹੀ ਕਰਦੇ ਹੁੰਦੇ ਨੇ ਸਾਰੇ ਜਾਣੇ ਆਪਣੇ ਧਰਮ ਨੂੰ ਵਿਗਾੜਨ ਲਈ। ਪੰਜਾਂ ਬਾਣੀਆਂ 'ਚ ਫਰਕ ਪਾਇਆ ਅੰਗਰੇਜ਼ਾਂ ਨੇ, ਰਾਗਮਾਲਾ ਦਾ ਰੌਲਾ ਪਵਾਇਆ ਅੰਗਰੇਜ਼ਾਂ ਨੇ, ਤੇ ਕਈ ਤਰ੍ਹਾਂ ਦੀਆਂ ਗੱਲਾਂ ਕਰਵਾਈਆਂ ਅੰਗਰੇਜ਼ਾਂ ਨੇ। ਕਿਉਂਕਿ ਜਦੋਂ ਕਿਸੇ ਦੇ ਧਰਮ ਤੋਂ ਉਹਦਾ ਨਿਸ਼ਚਾ ਡਲਾ ਦਈਏ ਤਾਂ ਉਹ ਬੰਦਾ ਡਿੱਗ ਪੈਂਦਾ। ਗੁਰੂ ਗ੍ਰੰਥ ਸਾਹਿਬ ਤੋਂ ਨਿਸ਼ਚਾ ਡਲਾਉਣ ਦੇ ਬੇਅੰਤ ਯਤਨ ਕੀਤੇ ਅੰਗਰੇਜ਼ਾਂ ਨੇ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਸਾਖੀ ਸੁਣਾਈ ਹੈ ਕਿ ਸਮੇਂ ਦੇ ਲੋਕ ਐਸਾ ਕਰਮ ਕਰਦੇ ਨੇ, ਪਰ ਆਪ ਨੂੰ ਸੋਝੀ ਰੱਖਣੀ ਚਾਹੀਦੀ ਇਹਨਾਂ ਗੱਲਾਂ ਦੀ।
ਪਠੈ ਸ਼ਲੋਕ ਸੁਨਾਵਨ ਕਰੇ, ਛਤਰੀ ਬੈਸ਼ਨ ਕੇ ਕਚ ਹਰੇ।
ਇਸ ਤਰ੍ਹਾਂ ਕਹਿੰਦੇ ਨੇ ਸ਼ਲੋਕ ਪੜ੍ਹ ਪੜ੍ਹ ਕੇ ਸੁਣਾਉਣ, ਤੇ ਛਤਰੀ ਜਿਹੜੇ ਵੈਸ਼ ਹੋਰ ਲੋਕ ਸਨ, ਸੋ ਉਹਨਾਂ ਦੇ ਵੀ ਕੇਸ ਲਾਹ ਤੇ ਕਹਿੰਦੇ ਸਾਰਿਆਂ ਦੇ ਲਾਹ ਦੋ। ਫਿਰ ਬ੍ਰਾਹਮਣ ਰੌਲਾ ਪਾਉਣ ਲੱਗ ਪਏ ਸਾਡੇ ਕੇਸ ਮੁੰਨ ਤੇ। ਜਦੋਂ ਉਹਨਾਂ ਦੇਖਿਆ ਕਿ ਥੋੜਾ ਰੌਲਾ ਪੈਣ ਲੱਗਿਆ, ਛਤਰੀ ਤੇ ਜਿਹੜੇ ਵੈਸ਼ ਸ਼ੂਦਰ ਸੀ ਇਹਨਾਂ ਨੂੰ ਕਹਿੰਦੇ ਤੁਸੀਂ ਵੀ ਕਟਾ ਦਿਓ। ਉਹ ਤਾਂ ਪਹਿਲਾਂ ਹੀ ਤਿਆਰ ਸੀਗੇ। ਕਿਸੇ ਨੂੰ ਕਹੋ ਵੀ ਤੇਰੇ ਤਾਂ ਜੂਆਂ ਪੈ ਜਾਣਗੀਆਂ, ਤੇਰੇ ਸਿਰ 'ਚ ਫਿੰਸੀਆਂ ਹੋ ਜਾਣਗੀਆਂ, ਇੰਨਾ ਬੋਝ ਕਿਉਂ ਚੱਕਿਆ। ਜਦ ਅਸੀਂ ਛੋਟੇ ਛੋਟੇ ਹੁੰਦੇ ਸੀ, ਪਹਿਲਾਂ ਹਰਿਆਣੇ 'ਚ ਥੋੜਾ ਚਿਰ ਮੈਂ ਰਿਹਾ, ਉੱਥੇ ਦੋ ਤਿੰਨ ਕਲਾਸਾਂ ਪੜ੍ਹਿਆ। ਉੱਥੇ ਹਰਿਆਣੇ ਦੇ ਲੋਕ ਸਾਨੂੰ ਕਹਿੰਦੇ ਸਰਦਾਰ ਬੋਝਾ ਉਠਾ ਰੱਖਿਆ ਸਿਰ ਪੈ, ਬੋਝਾ ਦੱਸਦੇ ਜੂੜੇ ਨੂੰ ਕਹਿੰਦੇ ਬੋਝਾ, ਕਹਿੰਦੇ ਇੰਨਾ ਬੋਝ। ਕਲਕੱਤੇ ਵੱਲ ਕਹਿਣਗੇ ਬੰਦਾ ਗੋਭੀ, ਬੰਦ ਗੋਭੀ ਕਹਿਣਗੇ, ਦਸਤਾਰ ਬੰਨੀ ਜਿਹੜੀ ਉਹ ਕਹਿੰਦੇ ਬੰਦ ਗੋਭੀ ਰੱਖੀ ਸਿਰ ਤੇ ਇਹਦੇ। ਇਉਂ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਸਾਨੂੰ। ਤੇ ਇਸੇ ਪ੍ਰਕਾਰ ਉਹ ਜਿਹੜੇ ਸੀ ਫਿਰ ਦੂਜੇ ਵੀ ਨਾਲ ਲਾ ਲਏ। ਕਹਿੰਦੇ ਜਿਵੇਂ ਉਹਨੂੰ ਹੁੱਕਾ ਪਿਆ ਸੀ, ਸਾਰਿਆਂ ਨੂੰ ਪਿਆ ਕੇ ਉਹਦੇ ਮੂੰਹ ਵਿੱਚ ਹੀ ਹੁੱਕਾ ਦੇ ਦਿੱਤਾ, ਲੈ ਵੀ ਤੂੰ ਵੀ ਇੱਕ ਘੁੱਟ ਭਰ ਲੈ। ਇਸ ਤਰ੍ਹਾਂ ਜਦੋਂ ਬਹੁਤੀ ਗਿਣਤੀ ਇੱਕ ਪਾਸੇ ਹੋ ਜਾਵੇ, ਉਹ ਤੇ ਇਕੱਲਾ ਬੰਦਾ ਕੀ ਕਰ ਸਕਦਾ ਹੈ।
ਵਿਪਰਨ ਆਪਣੇ ਸਿਰ ਮੁੰਡਵਾਏ, ਅਪਰ ਲੋਕ ਮਗ ਇਸੀ ਚਲਾਏ।
ਜਦੋਂ ਬ੍ਰਾਹਮਣਾਂ ਨੇ ਸਿਰ ਮਨਾ ਲਏ, ਖੱਤਰੀਆਂ ਨੇ ਮਨਾ ਲਏ, ਵੈਸ਼ਾਂ ਨੇ ਮਨਾ ਲਏ, ਸਾਰਿਆਂ ਨੇ ਹੀ ਮਨਵਾ ਲਏ, ਰਿਹਾ ਹੀ ਕੋਈ ਨਹੀਂ ਕੇਸਾਂ ਵਾਲਾ। ਕਹਿੰਦੇ ਇਹ ਧਰਮ ਬਣ ਗਿਆ ਹੁਣ ਬਸ, ਕਹਿੰਦੇ ਇਹੀ ਧਰਮ ਹੈ, ਉੱਥੋਂ ਇਹ ਧਰਮ ਚੱਲ ਪਿਆ।
ਜਗਤ ਝੂਠ ਕੋ ਅੰਗੀਕਾਰਾ, ਸੀਸ ਮੁੰਡਾਵਨ ਪੰਥ ਵਿਥਾਰਾ।
ਇੱਕ ਤਾਂ ਫਿਰ ਜਗਤ ਜੂਠ ਨੂੰ ਅੰਗੀਕਾਰ ਕਰਨਾ, ਤੰਬਾਕੂ ਪੀਣਾ, ਇੱਕ ਇਹ ਕੇਸ ਮਨਾਉਣੇ, ਬਸ ਇਹੀ ਕਲਯੁਗ ਹੈ, ਹੋਰ ਕੀ ਕਲਯੁਗ ਹੈ। ਇਹਦੇ ਨਾਲ ਹੀ ਸਾਰਿਆਂ ਦੀ ਮਰਿਆਦਾ ਟੁੱਟ ਗਈ, ਸਾਰੇ ਥੱਲੇ ਡਿੱਗ ਪਏ।
ਇਨ ਦੋਨੋਂ ਤੇ ਕਲੀ ਕੋ ਕਾਲਾ, ਜੈ ਕੈ ਦੀਖਤ ਭਇਓ ਬਿਸਾਲਾ।
ਇਹਨਾਂ ਦੋਨਾਂ ਚੀਜ਼ਾਂ ਕਰਕੇ ਕਲਯੁਗ ਫੈਲ ਗਿਆ, ਸਾਰੇ ਪਾਸੇ ਲੋਕਾਂ ਦੀ ਬੁੱਧੀ ਭ੍ਰਿਸ਼ਟ ਹੋ ਗਈ, ਤੰਬਾਕੂ ਪੀ ਪੀ ਕੇ ਦਿਮਾਗ ਖਰਾਬ ਹੋ ਗਏ। ਜਿਹੜੇ ਸਿਰ ਦੇ ਉੱਤੇ ਅੰਟੀਨਾ ਸੀ ਅਸਲੀ, ਅਸਲ ਵਿੱਚ ਅੰਟੀਨੇ ਦੀ ਜਿਹੜਾ ਟੀਵੀ ਦਾ ਅੰਟੀਨਾ ਦੀ ਕਾਢ ਕੇਸਾਂ ਨੇ ਕੱਢੀ ਹੈ। ਸਾਇੰਸਦਾਨਾਂ ਨੇ ਕੇਸਾਂ ਤੋਂ ਹੀ ਸਾਰੀ ਤਾਂ ਚੀਜ਼ ਲਈ ਵੀ ਅੰਟੀਨਾ ਇਸੇ ਕਰਕੇ ਬਣਾਇਆ ਕੇਸਾਂ ਤੋਂ ਵੀ ਕੇਸ ਕਾਫੀ ਮਜ਼ਬੂਤ ਚੀਜ਼ ਹੈ ਆਪਣੇ ਸਰੀਰ ਦੇ ਉੱਤੇ, ਬਹੁਤ ਵਧੀਆ ਬਖਸ਼ਿਸ਼ ਅਕਾਲ ਪੁਰਖ ਦੀ। ਪਰ ਇਹਨਾਂ ਲੋਕਾਂ ਨੇ ਦੇਖਿਆ ਕਿ ਬੁੱਧੀ ਦਾ ਵਾਧਾ ਕਿੱਥੋਂ ਹੁੰਦਾ, ਕੇਸਾਂ ਤੋਂ, ਕੇਸ ਮੁੰਡਾ ਦਿਓ। ਜੇ ਬੁੱਧੀ ਨੂੰ ਖਰਾਬ ਕਰਨ ਵਾਲੀ ਚੀਜ਼ ਕਿਹੜੀ ਹੈ? ਤੰਬਾਕੂ, ਤੰਬਾਕੂ ਖਵਾ ਦਿਓ ਇਹਨੂੰ। ਇਸ ਤਰੀਕੇ ਦੇ ਨਾਲ ਬੰਦੇ ਨੂੰ ਸਾਰਿਆਂ ਨਾਲੋਂ ਵੱਧ ਭੈੜੀ ਚੀਜ਼ ਕਿਹੜੀ ਆ?
ਬੇਸਵਾਵਾਂ, ਉਹ ਤੁਰਕਾਂ ਨੇ ਵਧਾ ਦਿੱਤੀਆਂ ਬੇਸਵਾਂ। ਜਿੱਥੇ ਵੀ ਕੋਈ ਸਿੱਖ ਮਿਲੇ ਕੋਸ਼ਿਸ਼ ਕਰੋ ਉਹਨੂੰ ਡੇਗਣ ਦੀ। ਇਸ ਤਰ੍ਹਾਂ ਕਰਕੇ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਸਾਰਿਆਂ ਨੇ ਡੇਗਣ ਦਾ ਹੀ ਯਤਨ ਕੀਤਾ ਹਰੇਕ ਨੂੰ।
ਦੋਹਰਾ। ਸੁਨ ਸੰਗਤ ਅਰ ਖਾਲਸਾ ਤਾਂ ਦਿਨ ਤੇ ਅਸਰੇਤ।
ਉਸ ਦਿਨ ਤੋਂ ਸੁਣ ਕੇ ਸਾਰੀ ਸੰਗਤ, ਖਾਲਸਾ ਸਾਰਾ, ਫੌਜਾਂ ਸਾਰੀਆਂ,
ਜਗਤ ਬਿਖੈ ਦਿਨ ਪ੍ਰਤ ਵਧੀ ਕਲੋ ਕੀਨ ਵਿਪਰੀਤ।
ਜਗਤ ਦੇ ਵਿੱਚ ਵੱਧ ਗਈ ਦਿਨੋਂ ਦਿਨ, ਕਲਯੁਗ ਨੇ ਵਿਪਰੀਤੀ ਕੀਤੀ ਹੈ। ਇਹ ਚੀਜ਼ਾਂ ਵਧੀਆਂ ਤਾਂ ਪਤਾ ਲੱਗਿਆ ਸਾਰਿਆਂ ਨੂੰ, ਆਪਾਂ ਨੂੰ ਵੀ ਪਤਾ ਲੱਗਿਆ ਵੀ ਇਹ ਚੀਜ਼ਾਂ ਕਿੱਥੋਂ ਚੱਲੀਆਂ, ਕਿਉਂ ਚਲਾਈਆਂ, ਕਿਹਨੇ ਚਲਾਈਆਂ। ਆਪਣੇ ਮਤਲਬ ਹੀ ਲੋਕਾਂ ਨੇ ਧਰਮ ਬਦਲਿਆ। ਕਲਯੁਗ ਨੇ ਕਿਹਾ ਸੀ ਦਸਵੇਂ ਪਾਤਸ਼ਾਹ ਨੂੰ, ਮੇਰੇ ਸਮੇਂ ਦੇ ਵਿੱਚ ਲੋਕਾਂ ਦੀ ਜਿਹੜੀ ਮਰਜ਼ੀ ਹੋ ਜਾਵੇਗੀ ਵੀ ਆਹ ਚੀਜ਼ ਵਧੀਆ, ਚਲੋ ਵੀ ਸਾਰੇ ਬੈਠ ਕੇ ਇਹਨੂੰ ਧਰਮ ਬਣਾ ਲਓ। ਲੋਕ ਧਰਮ ਆਪਣੀ ਮਰਜ਼ੀ ਦਾ ਬਣਾਇਆ ਕਰਨਗੇ ਜਿਹਦੇ ਵਿੱਚ ਮੌਜਾਂ ਹੋਣਗੀਆਂ। ਅਸਲੀ ਧਰਮ ਨੂੰ ਲੋਕ ਪਿੱਛੇ ਹੀ ਰੱਖ ਦੇਣਗੇ। ਜਿਵੇਂ ਅੰਗਰੇਜ਼ਾਂ ਦੀ ਅਸਲੀ ਬਾਈਬਲ ਜਿਹੜੀ ਆ, ਉਹ ਤਾਂ ਉਹਨਾਂ ਨੇ ਰੱਖੀ ਹੋਈ ਇੱਕ ਪਾਸੇ, ਉਹ ਤਾਂ ਅਸਲੀ ਬਾਹਰ ਹੀ ਨਹੀਂ ਕੱਢਦੇ। ਇਹ ਇਹਨਾਂ ਨੇ ਆਪਣੀ ਮਰਜ਼ੀ ਦੀ ਦੁਬਾਰਾ ਬਣਾ ਲਈ ਵੀ ਇਹਦੇ ਵਿੱਚ ਥੋੜ੍ਹੀਆਂ ਖੁੱਲੀਆਂ ਛੁੱਟੀਆਂ, ਉਹ ਤੇ ਬੜੀ ਸਖਤ ਮਰਿਆਦਾ ਵਾਲੀ ਆ, ਉਹ ਇਹਨਾਂ ਨੇ ਲੁਕੋ ਕੇ ਰੱਖਤੀ ਤੇ ਅਸਲੀ ਬਾਈਬਲ ਜਿਹੜੀ ਸੀ ਉਸ ਉਹ ਲੁਕੋ ਦਿੱਤੀ ਤੇ ਨਕਲੀ ਬਣਾ ਲਈ ਸੌਖੀ ਸੌਖੀ ਜਿਹੜੀ ਸੀ, ਇਹ ਬਈ ਸੌਖੇ ਰਹੀਏ।
ਮੈਂ ਪਤ ਦੀਨੋ ਦੰਡ ਜੋ ਸੋ ਅਬ ਧਰਮ ਸਥਾਪ।
ਮਹਾਰਾਜ ਕਹਿੰਦੇ ਰਾਜੇ ਨੇ ਤਾਂ ਦਿੱਤਾ ਸੀ ਦੰਡ, ਇਹਨਾਂ ਨੇ ਬਣਾ ਲਿਆ ਉਹਨੂੰ ਧਰਮ। ਇਸ ਕਰਕੇ ਸੰਸਾਰ ਦੇ ਲੋਕ ਐਸੇ ਹੀ ਨੇ। ਸੋ ਜੇ ਕਿਸੇ ਨੂੰ ਕੋਈ ਚੀਜ਼ ਲੱਗੇ ਇਹੀ ਜਿਹੀ ਮਿਲ ਜਾਵੇ ਤਾਂ ਕਿਸੇ ਨੂੰ ਕੋਈ ਸਜ਼ਾ ਮਿਲੀ, ਉਹ ਜਿਹੜੀ ਸਜ਼ਾ ਮਿਲੀ ਉਹਨੇ ਸਾਰੇ ਪਾਸੇ ਲੋਕਾਂ ਨੂੰ ਕਹਿੰਦੇ ਇਹ ਤਾਂ ਨਵਾਂ ਧਰਮ ਚੱਲਿਆ। ਸੋ ਜਿਸ ਪ੍ਰਕਾਰ ਰਾਜੇ ਦਾ ਨੱਕ ਵੱਢਿਆ ਗਿਆ ਸੀ ਜਾਂ ਵਜ਼ੀਰ ਦਾ, ਤਾਂ ਉਸ ਪ੍ਰਕਾਰ ਉਹ ਰਾਜੇ ਦਾ ਨੱਕ ਜਦੋਂ ਵਜ਼ੀਰ ਦਾ ਨੱਕ ਵੱਢਿਆ ਗਿਆ, ਵੱਢ ਦਿੱਤਾ ਕੈਂਚੀ ਨਾਲ ਉਹਦੀ ਇਸਤਰੀ ਨੇ, ਉਹ ਸਿਰ ਤੇ ਸੋ ਨੱਕ ਦੇ ਉੱਤੇ ਪੱਟੀ ਜਿਹੀ ਲਾਈ ਫਿਰੇ ਸਵੇਰੇ। ਰਾਜਾ ਕਹਿੰਦਾ ਇਹ ਕੀ? ਕਹਿੰਦਾ ਇਹਦੇ ਨਾਲ ਜੀ ਸਵਰਗਾਂ ਦੀ ਹਵਾ ਆਉਂਦੀ ਹੈ, ਇਹ ਤਾਂ ਕਰਵਾਇਆ ਇਸ ਤਰ੍ਹਾਂ। ਰਾਜਾ ਕਹਿੰਦਾ ਅੱਛਾ, ਪਰ ਉਹਦੇ ਕੰਨ 'ਚ ਕਹਿੰਦਾ ਇਉਂ ਗੱਲ ਹੈ, ਜਿਹੜਾ ਆਪਣੇ ਪਿਤਾ ਦਾ ਹੋਵੇਗਾ ਉਸੇ ਨੂੰ ਆਵੇਗੀ। ਰਾਜਾ ਡਰ ਗਿਆ, ਕਹਿੰਦਾ ਜੀ ਤੁਹਾਨੂੰ ਤਾਂ ਆਵੇਗੀ। ਇਉਂ ਲੋਕਾਂ ਨੇ ਨੱਕ ਵੱਢਣੇ ਸ਼ੁਰੂ ਕਰਤੇ ਸੀ ਇੱਕ ਵਾਰੀ। ਇਸ ਕਰਕੇ ਹੈ ਕਿ ਸੰਸਾਰ ਦੇ ਲੋਕ ਆਪਣੀ ਗਲਤੀ ਨੂੰ ਛੁਪਾਉਣ ਲਈ ਉਹ ਗਲਤੀ ਨੂੰ ਕਹਿੰਦੇ ਇਹ ਤਾਂ ਧਰਮ ਨਵਾਂ ਚੱਲਿਆ ਹੈ।
ਝਗਰਤ ਜੁਗਤ ਅਨੇਕ ਤੇ ਬਨੇ ਚੈ ਸੱਚ ਆਪ।
ਕਹਿੰਦੇ ਅਨੇਕਾਂ ਜੁਗਤੀਆਂ ਨਾਲ ਝਗੜਦੇ ਨੇ, ਕਈ ਪ੍ਰਕਾਰ ਦੀਆਂ ਤਰਕਾਂ ਕਰਦੇ ਨੇ, ਕਈ ਪ੍ਰਕਾਰ ਦੀਆਂ ਝੂਠੇ ਕਵੀਆਂ ਦੀਆਂ ਬਣਾਈਆਂ ਹੋਈਆਂ ਸੁਰਤੀਆਂ ਸੁਣਾਉਂਦੇ ਨੇ।
ਆਪ ਸੱਚੇ ਬਣਨਾ ਚਾਹੁੰਦੇ ਨੇ ਕਿ ਅਸੀਂ ਬੜੇ ਸੱਚੇ ਹਾਂ।
ਚੋਰ ਠਗਨ ਕੇ ਕਾਰਨੇ ਬੰਧਨ ਸਗਲਨ ਕੀਨ।
ਕਹਿੰਦੇ ਚੋਰ ਅਤੇ ਠੱਗਾਂ ਦੇ ਕਾਰਨ ਸੰਗਲ ਬਣੇ, ਬਈ ਸੰਗਲ ਨਾਲ ਬੰਨੀਏ ਇਹਨਾਂ ਨੂੰ।
ਵਿਦ ਨਿਖੇਧ ਸੁਰਪੁਰ ਨਰਕ ਜਗ ਲੋਕਨ ਕੋ ਦੀਨ।
ਕਹਿੰਦੇ ਬ੍ਰਾਹਮਣਾਂ ਨੇ ਕੀ ਕੀਤਾ, ਇੱਕ ਵਿਧੀ ਕਰਮ, ਇੱਕ ਨਿਖੇਧ ਕਰਮ ਬਣਾ ਕੇ ਲੋਕਾਂ ਨੂੰ ਇਹ ਸੰਗਲ ਪਾਤੇ, ਜਿਹੜਾ ਸਵਰਗਾਂ ਨੂੰ ਜਾਂਦਾ ਉਹ ਸੋਨੇ ਦੀ ਬੇੜੀ ਪੈ ਜਾਂਦੀ ਆ, ਨਰਕਾਂ ਨੂੰ ਜਾਂਦਾ ਉਹ ਲੋਹੇ ਦੀ ਬੇੜੀ ਹੈ। ਕਿਆ ਨਰਕ ਕਿਆ ਸੁਰਗ ਵਿਚਾਰੇ, ਸੰਤਨ ਦੋ ਰਾਧੇ। ਅਸੀਂ ਤਾਂ ਦੋਵੇਂ ਰੱਦ ਕੀਤੇ ਹੋਏ ਨੇ। ਮਹਾਰਾਜ ਕਹਿੰਦੇ ਨੇ ਇਹ ਜਿਹੜੇ ਸੰਸਾਰ ਦੇ ਜੀਵ ਨੇ, ਇਹ ਜਿਵੇਂ ਮਰਜ਼ੀ ਕਰਨ, ਪੁੰਨ ਕਰਨ, ਪਾਪ ਕਰਨ, ਹੋਰ ਕਰਨ, ਪਰ ਸਾਡੇ ਗੁਰਸਿੱਖ ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾ।
ਸੰਤ ਭਗਤ ਭਗਵੰਤ ਕੇ ਇਨ ਪਰ ਦੁੰਦ ਨ ਜੋਏ।
ਜਿਹੜੇ ਰੱਬ ਦੇ ਪਿਆਰੇ ਨੇ, ਸੰਤ ਮਹਾਤਮਾ ਭਗਤ ਨੇ, ਇਹਨਾਂ ਦੇ ਉੱਤੇ ਦੋਨੋਂ ਹੀ ਨਹੀਂ ਹੈ, ਨਾ ਤਾਂ ਨਰਕ ਨੇ ਨਾ ਸਵਰਗ ਨੇ। ਸੰਤਾਂ ਨੇ ਦੋਵੇਂ ਰੱਦ ਕਰ ਦਿੱਤੇ ਨੇ।
ਜਥਾ ਮੁਸਾਹਿਬ ਭੂਪ ਕੇ ਨੈ ਅਟਕੈ ਕਿਤ ਕੋਏ।
ਜਿਵੇਂ ਰਾਜੇ ਦਾ ਮੁਸਾਹਿਬ ਹੋਵੇ, ਖਾਸ ਅਹਿਲਕਾਰ ਹੋਵੇ, ਵਜ਼ੀਰ ਹੋਵੇ, ਉਹਨੂੰ ਕਿਤੇ ਵੀ ਕੋਈ ਰੁਕਾਵਟ ਨਹੀਂ ਹੁੰਦੀ।
ਜਿਨ ਜਾਣਿਆ ਤਿਨ ਜਾਣਿਆ ਬਹੁਤਾ ਕਿਆ ਬਕਬਾਦ।
ਇਹ ਤਾਂ ਜਿਨ੍ਹਾਂ ਨੇ ਜਾਣਿਆ ਨਾ, ਜਿਨ੍ਹਾਂ ਨੇ ਕੁਝ ਜਾਣਿਆ ਕਰਨਾ ਭਗਤੀ ਨੂੰ, ਤਪੱਸਿਆ ਨੂੰ, ਤਿੰਨਾਂ ਨੇ ਜਾਣਿਆ ਪਰਮਾਤਮਾ ਨੂੰ, ਉਹਨਾਂ ਨੇ ਜਾਣਿਆ ਅਸਲੀਅਤ ਨੂੰ। ਕਹਿੰਦੇ ਬਹੁਤੀ ਕੀ ਬਕਵਾਦ ਹੁੰਦੀ, ਬਕਵਾਸ ਫਾਲਤੂ ਬੋਲਣਾ, ਬਹੁਤਾ ਫਾਲਤੂ ਕੀ ਬੋਲਣਾ, ਬਹੁਤੀਆਂ ਗੱਲਾਂ ਕਿਹੜੀਆਂ ਕਰਨੀਆਂ ਨੇ। ਇਹ ਤਾਂ ਦੇ ਜਿਨ੍ਹਾਂ ਨੇ ਜਿਨ ਜਾਣਿਆ ਤੋਂ ਮਤਲਬ ਜਿਨ੍ਹਾਂ ਨੇ ਭਗਤੀ ਨੂੰ ਕਰਨਾ ਜਾਣ ਲਿਆ, ਉਹਨਾਂ ਨੇ ਪ੍ਰਾਪਤੀ ਕਰ ਲਈ, ਬਾਕੀ ਤਾਂ ਸਾਰੀਆਂ ਗੱਲਾਂ ਹੀ ਨੇ।
ਕਰਨੀ ਵਾਲਾ ਤਰ ਗਿਆ ਡੁੱਬਾ ਬਕੈ ਜੁਬਾਦ।
ਜਿਹੜਾ ਬੰਦਾ ਐਵੇਂ ਸਾਰਾ ਦਿਨ ਲੜਾਈ ਝਗੜੇ ਇੱਧਰਲੀਆਂ ਉੱਧਰਲੀਆਂ ਗੱਲਾਂ ਮਾਰਦਾ, ਝੱਖਾਂ ਮਾਰਦਾ ਹੈ, ਉਹ ਡੁੱਬ ਜਾਂਦਾ ਹੈ। ਜਿਹੜਾ ਬੰਦਾ ਕਰਨੀ ਕਰਦਾ ਹੈ, ਜਿੰਨੀਆਂ ਆਪਾਂ ਗੱਲਾਂ ਕਰਦੇ ਹਾਂ ਸਾਰੀ ਦਿਹਾੜੀ 'ਚ, ਰਾਤ ਨੂੰ ਦਿਨੇ ਗੱਲਾਂ ਕਰਦੇ ਹਾਂ, ਮਹਾਰਾਜ ਕਹਿੰਦੇ ਉਹ ਗੱਲਾਂ ਕਰਨ ਨਾਲ ਤਾਂ ਕੋਈ ਨਹੀਂ ਤਰਿਆ, ਉਹ ਤਾਂ ਡੁੱਬਿਆ ਹੀ ਡੁੱਬਿਆ। ਤੇ ਜਿਹੜਾ ਸਾਰਾ ਦਿਨ ਸਾਰੀ ਰਾਤ ਹੀ ਕਹਿੰਦਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ, ਸਤਨਾਮ ਸ੍ਰੀ ਵਾਹਿਗੁਰੂ, ਜਿਹੜਾ ਨਾਮ ਜਪਦਾ ਕਹਿੰਦੇ ਉਹ ਤਰ ਗਿਆ ਹੈ।
ਸਗਲ ਈਸ਼ਟਾ ਗਿਆਨ ਕੇ ਭਗਤ ਰਾਜ ਕੀ ਮੰਡ।
ਹੁਣ ਜਿਹੜੀ ਗਿਆਨ ਹੋਣਾ ਨਾ ਬੰਦੇ ਨੂੰ, ਇਹ ਈਸ਼ਵਰਤਾ ਪ੍ਰਾਪਤ ਹੁੰਦੀ ਨਾਲ, ਤੇ ਭਗਤੀ ਦੇ ਨਾਲ ਜੀਵਨ ਨੂੰ ਪ੍ਰਤਾਪ ਮਿਲਦਾ ਹੈ।
ਯੁਤ ਵਿਕਾਰ ਪਰ ਜਾਸਰ ਵਿਪਲ ਦੁਖ ਕਰਮ ਕੰਡ।
ਹੁਣ ਜਿਹੜੀ ਵਿਕਾਰਾਂ ਦੇ ਸੰਯੁਕਤ ਸਾਰੀ ਪਰਜਾ ਵਿਕਾਰਾਂ ਦੀ ਭਰੀ ਪਈ ਹੈ, ਇਹ ਬਹੁਤ ਜ਼ਿਆਦਾ ਦੁੱਖ ਪ੍ਰਾਪਤ ਹੁੰਦਾ ਹੈ, ਕਿਉਂਕਿ ਕਰਮ ਕਾਂਡ ਹੀ ਕਰਦੇ ਨੇ ਸਾਰੇ ਲੋਕ। ਭਗਤੀ ਕਰਨੀ ਤਾਂ ਹੁੰਦੀ ਆ ਵੀ ਇੱਥੇ ਬਹਿਣਾ ਪੈਣਾ ਘੰਟਾ, ਦੋ ਘੰਟੇ, ਤਿੰਨ ਘੰਟੇ। ਤੇ ਜਿਹੜੀਆਂ ਗੱਲ ਹੈਗੀ ਆ ਦੂਸਰੀ ਕਰਮ ਕਾਂਡ ਦੀ, ਉਹ ਇਹ ਆ ਗੱਲ ਬਈ ਮੱਥਾ ਟੇਕਿਆ ਤੇ ਦੌੜ ਗਏ, ਮੈਂ ਦੇਖ ਕਰਾਇਆ, ਮੈਂ ਸਿਹਰਾ ਚੜਾਇਆ, ਮੈਂ ਇਸ ਤਰ੍ਹਾਂ ਕਰਿਆ ਆ। ਉਹਨੂੰ ਪੁੱਛੇ, ਤੂੰ ਪੰਜ ਮਿੰਟ ਉੱਥੇ ਬਹਿ ਕੇ ਵਾਹਿਗੁਰੂ ਵਾਹਿਗੁਰੂ ਕੀਤਾ ਜਾਂ ਕੀਰਤਨ ਸੁਣਿਆ, ਕੋਈ ਕਥਾ? ਕਹਿੰਦਾ ਇੰਨਾ ਟਾਈਮ ਨਹੀਂ ਹੈ ਸਾਡੇ ਕੋਲੇ, ਦੇਗ ਕਰਾਤੀ ਥੋੜੀ ਆ ਉੱਥੇ। ਇਸ ਕਰਕੇ ਸੰਸਾਰ ਦੇ ਲੋਕ ਜਿਹੜੇ ਕਰਮ ਕਾਂਡ ਜੇ ਕਰਦੇ ਨੇ, ਦਿਖਾਵੇ ਦੇ ਕਰਮ ਕਰਦੇ ਨੇ, ਜਿਹੜਾ ਸੌਖਾ ਜਿਹਾ ਕੰਮ ਹੈ, ਜਿਹੜਾ ਦੋ ਮਿੰਟ 'ਚ ਹੋ ਜੇ, ਉਹ ਕੰਮ ਕਰਦੇ ਨੇ। ਜਿਹੜਾ ਭਗਤੀ ਹੈ, ਮਨ ਮਾਰ ਕੇ ਕਰਨੀ ਪੈਂਦੀ ਹੈ, ਉਹ ਕਰਮ ਨੂੰ ਲੋਕ।